ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਮਟਰ, ਆਲੂ ਤੇ ਬੰਦ ਗੋਭੀ ਦੀ ਬਹੁਤ ਹੀ ਵਧੀਆ ਸਬਜ਼ੀ। ਇਹ ਆਪਣੇ ਕੋਲੇ ਬੰਦ ਗੋਭੀ ਸੀ, ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਹੈ। ਨਾਲ ਹੀ ਆਪਾਂ ਆਲੂ ਵੀ ਧੋ ਕੇ ਕੱਟ ਲਏ ਨੇ ਤੇ ਮਟਰ ਵੀ। ਵਿੱਚ ਪਾਵਾਂਗੇ ਆਪਾਂ ਪਿਆਜ਼, ਅਦਰਕ, ਲਸਣ, ਟਮਾਟਰ ਤੇ ਹਰੀਆਂ ਮਿਰਚਾਂ, ਤੇ ਬਹੁਤ ਹੀ ਜ਼ਿਆਦਾ tasty sabji ਬਣਾ ਕੇ ਆਪਾਂ ਕਰਨੀ ਹੈ ਤਿਆਰ। ਲਓ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ, ਤੇ ਹੁਣ ਆਪਾਂ ਹੱਥ ਨਾਲ ਮਸਲ ਕੇ ਪਾਵਾਂਗੇ ਇਹਦੇ ਵਿੱਚ ਧਨੀਆ, ਸੁੱਕਾ ਧਨੀਆ, ਬਹੁਤ ਹੀ ਟੇਸਟ ਵਧੀਆ ਆਉਂਦਾ ਸਬਜ਼ੀ ਦੇ ਨਾਲ। ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਚੌਥਾ ਕੁ ਹਿੱਸਾ ਕਾਲੀ ਮਿਰਚ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ। ਲਓ ਜੀ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਦੋ ਬਰੀਕ ਪਿਆਜ਼। ਇਹਦੇ ਵਿੱਚ ਆਪਾਂ ਜ਼ਿਆਦਾ ਪਿਆਜ਼ ਨਹੀਂ ਐਡ ਕਰਨੇ, ਠੀਕ ਆ ਜੀ। ਤੇ ਅਦਰਕ ਲਸਣ ਨੂੰ ਵੀ ਆਪਾਂ ਨਾਲ ਹੀ ਐਡ ਕਰ ਦਾਂਗੇ। ਤੇ ਹੁਣ ਆਪਾਂ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਤਿੰਨਾਂ ਚੀਜ਼ਾਂ ਨੂੰ ਭੁੰਨਾਂਗੇ, ਤਾਂ ਕਿ ਇਹਦਾ ਕੱਚਾਪਣ ਬਿਲਕੁਲ ਖਤਮ ਹੋ ਜਾਵੇ ਤੇ ਬਹੁਤ ਹੀ ਵਧੀਆ ਕਰਾਰੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਵੇ। ਲਓ ਜੀ, ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਪਕਾ ਲੈਣਾ ਇਸ ਤਰੀਕੇ ਨਾਲ। ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਤੇ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਆਪਾਂ ਭੁੰਨਾਂਗੇ। ਲਓ ਜੀ, ਨਾਲ ਦੀ ਨਾਲ ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਨੇ। ਇਸ ਤਰੀਕੇ ਨਾਲ ਆਪਾਂ ਸਬਜ਼ੀ ਬਣਾਵਾਂਗੇ ਸੁੱਕੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਆਪਾਂ ਇੱਕ ਚਮਚਾ ਪਾਇਆ ਇਹਦੇ ਵਿੱਚ ਨਮਕ ਦਾ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੋਰ ਐਡ ਕਰਤਾ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਠੀਕ ਹੈ ਜੀ। ਹਲਕੀ ਜਿਹੀ ਪਾਈ ਆਪਾਂ ਕਾਲੀ ਮਿਰਚ ਤੇ ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਚੌਥਾ ਹਿੱਸਾ ਪਾਵਾਂਗੇ ਗਰਮ ਮਸਾਲਾ। ਇਸ ਤਰੀਕੇ ਨਾਲ ਸਾਰੇ ਮਸਾਲਿਆਂ ਦਾ ਵੀ ਕੱਚਾਪਣ ਖਤਮ ਪਾਉਣ ਲਈ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ 'ਚ ਨੂੰ ਭੁੰਨਾਂਗੇ। ਲਓ ਜੀ, ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ, ਠੀਕ ਆ ਜੀ। ਤੇ ਇਸ ਸਟੇਜ ਤੇ ਆ ਕੇ ਆਪਾਂ ਹੁਣ 1 ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਉਣਾ ਟਮਾਟਰ, ਠੀਕ ਆ ਜੀ। ਵੈਸੇ ਤਾਂ ਆਪਾਂ ਟਮਾਟਰ ਪਹਿਲਾਂ ਐਡ ਕਰਦੇ ਹਾਂ, ਪਰ ਇਸ ਸਬਜ਼ੀ 'ਚ ਆਪਾਂ ਟਮਾਟਰ ਹੁਣ ਪਾਵਾਂਗੇ ਤਾਂ ਕਿ ਇਹਦਾ ਸਬਜ਼ੀ ਦੇ ਵਿੱਚ ਟੇਸਟ ਵੀ ਬਣਿਆ ਰਹੇ, ਖਾਣ 'ਚ ਵੀ ਬਹੁਤ ਵਧੀਆ ਲੱਗੇ ਇਹ। ਲਓ ਜੀ, ਹੁਣ ਇਹਨੂੰ ਵੀ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਭੁੰਨਣਾ, ਬਸ ਆਪਾਂ ਜ਼ਿਆਦਾ ਟਾਈਮ ਨਹੀਂ ਭੁੰਨਣਾ, ਠੀਕ ਆ ਜੀ। ਬਸ 1 ਮਿੰਟ ਲਈ ਆਪਾਂ ਟਮਾਟਰ ਨੂੰ ਭੁੰਨ ਕੇ ਨਾਲ ਦੀ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਮਟਰਾਂ ਨੂੰ ਤੇ ਆਲੂਆਂ ਨੂੰ ਐਡ ਕਰ ਦੇਣਾ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਵਾਂਗੇ ਮਟਰ। ਇਹ ਆਪਣੇ ਕੋਲੇ ਅੱਧਾ ਕਿਲੋ ਮਟਰ ਨੇ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਦਾ ਹੈ। ਤੇ ਆਪਾਂ 1 ਮਿੰਟ ਨੂੰ ਬਸ ਮਸਾਲੇ ਦੇ ਵਿੱਚ ਭੁੰਨਣਾ ਤੇ 1 ਮਿੰਟ ਭੁੰਨਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦੇਣੇ ਨੇ ਆਲੂ, ਕਿਉਂਕਿ ਸਾਰੀ ਸਬਜ਼ੀ ਆਪਾਂ ਮਸਾਲੇਦਾਰ ਨੂੰ ਮੀਡੀਅਮ ਗੈਸ ਤੇ ਫਰਾਈ ਕਰਕੇ ਬਣਾਉਣੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆਲੂ 1 ਮਿੰਟ ਤੋਂ ਬਾਅਦ ਤੇ ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਟਰਾਂ ਤੇ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਇਸ ਤਰੀਕੇ ਨਾਲ। ਤੇ ਬਹੁਤ ਹੀ ਵਧੀਆ ਮਸਾਲੇਦਾਰ ਬੰਦ ਗੋਭੀ ਦੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਨੀ ਹੈ ਇਸ ਤਰੀਕੇ ਦੇ ਨਾਲ। ਲਓ ਜੀ, ਜੇ ਤੁਸੀਂ ਚਾਹੋ ਤਾਂ ਮਟਰ ਨਹੀਂ ਤੁਹਾਨੂੰ ਵਧੀਆ ਲੱਗਦੇ ਤਾਂ ਤੁਸੀਂ ਆਲੂ ਤੇ ਬੰਦ ਗੋਭੀ ਦੀ ਵੀ ਸਬਜ਼ੀ ਬਹੁਤ ਵਧੀਆ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ 1 ਮਿੰਟ ਬਾਅਦ ਹੀ ਪਾਤੀ ਹੈ ਬੰਦ ਗੋਭੀ, ਜਿਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ।
ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵੀ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ ਤੇ ਗੈਸ ਆਪਾਂ ਰੱਖਾਂਗੇ ਬਿਲਕੁਲ ਮੀਡੀਅਮ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਬੜੀ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ ਤੇ ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਇਹਨੂੰ ਪਰੌਂਠਿਆਂ ਨਾਲ ਖਾਓਗੇ ਤੇ ਸਵੇਰ ਦੇ ਟਾਈਮ ਨਾਸ਼ਤੇ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗੀ। ਇਹਨੂੰ ਬਣਾਇਓ ਜ਼ਰੂਰ ਤੁਸੀਂ ਇਸ ਤਰੀਕੇ ਨਾਲ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਜਿਵੇਂ ਆਪਣੀਆਂ ਆਮ ਸਬਜ਼ੀਆਂ ਬਣ ਕੇ ਤਿਆਰ ਹੁੰਦੀਆਂ, ਉਸੇ ਤਰੀਕੇ ਨਾਲ ਹੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਮੀਡੀਅਮ ਗੈਸ ਤੇ ਆਪਾਂ ਨੂੰ ਢੱਕ ਕੇ ਪਕਾਇਆ ਸੀ ਤੇ 1-2 ਮਿੰਟਾਂ ਬਾਅਦ ਆਪਾਂ ਇਸ ਤਰ੍ਹਾਂ ਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ, ਢੱਕ ਢੱਕ ਕੇ ਪਕਾਵਾਂਗੇ। ਤੇ ਜਿਹੜਾ ਵੀ ਪਾਣੀ ਹੈ ਇਹਦੀ ਸਬਜ਼ੀ ਦੇ ਵਿੱਚੋਂ ਹੀ ਭਾਫ ਰਾਹੀਂ ਨਿਕਲੂਗਾ, ਆਪਾਂ ਕੋਈ ਵੀ ਐਕਸਟਰਾ ਪਾਣੀ ਇਹਦੇ ਵਿੱਚ ਨਹੀਂ ਪਾਇਆ, ਠੀਕ ਹੈ ਜੀ। ਲਓ ਜੀ, ਤੇ ਹੁਣ ਆਪਾਂ ਇਹਨੂੰ ਫੇਰ ਢੱਕ ਦਾਂਗੇ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਫੇਰ ਪਕਾਵਾਂਗੇ। ਤੇ 1-2 ਮਿੰਟਾਂ ਬਾਅਦ ਇਹਨੂੰ ਇਸ ਤਰ੍ਹਾਂ ਆਪਾਂ ਫੇਰ ਇਸ ਤਰ੍ਹਾਂ ਹਿਲਾ ਦਾਂਗੇ। ਸਬਜ਼ੀ ਦੀ ਰੰਗਤ ਵੀ ਬਹੁਤ ਵਧੀਆ ਹੋਊਗੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੋਊਗੀ। ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਇਆ ਜ਼ਰੂਰ ਘਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਬੰਦ ਗੋਭੀ ਮਟਰ ਆਲੂਆਂ ਦੀ ਸਬਜ਼ੀ। ਲਓ ਜੀ, ਕਈ ਵਾਰੀ ਆਪਾਂ ਇਕੱਲੇ ਤਰੀ ਵਾਲੀ ਸਬਜ਼ੀ ਖਾ ਕੇ ਵੀ ਮਨ ਅੱਕ ਜਾਂਦਾ, ਇਸ ਤਰੀਕੇ ਨਾਲ ਤੁਸੀਂ ਸੁੱਕੀ ਸਬਜ਼ੀ ਬਣਾ ਕੇ ਖਾਇਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਲਓ ਜੀ, ਆਪਾਂ 1-2 ਮਿੰਟਾਂ ਬਾਅਦ ਫਿਰ ਇਸੇ ਤਰੀਕੇ ਨਾਲ ਚੈੱਕ ਕਰਦੇ ਰਹਾਂਗੇ। ਟੋਟਲ ਆਪਾਂ ਨੂੰ 15-20 ਮਿੰਟ ਤਾਂ ਲੱਗ ਹੀ ਗਏ ਆ ਮੀਡੀਅਮ ਗੈਸ ਤੇ ਸਬਜ਼ੀ ਬਣਾਉਂਦੇ ਵਕਤ, ਠੀਕ ਹੈ ਜੀ। ਕਿਉਂਕਿ ਕੋਈ ਵੀ ਸਬਜ਼ੀ ਬਣਾਉਣੀ ਆਪਾਂ ਜੇ ਇਹਨੂੰ ਗੈਸ ਤੇਜ਼ ਕਰਕੇ ਬਣਾਵਾਂਗੇ ਤਾਂ ਬਿਲਕੁਲ ਨੀਚੇ ਲੱਗਣ ਦਾ ਡਰ ਹੁੰਦਾ, ਇਸ ਤਰ੍ਹਾਂ ਬਿਲਕੁਲ ਵੀ ਨੀਚੇ ਨਹੀਂ ਲੱਗਦੀ। ਲਓ ਜੀ, ਸਬਜ਼ੀ ਆਪਾਂ ਭਾਫ 'ਚ ਰੱਖਤੀ ਹੈ, ਬਣ ਕੇ ਤਿਆਰ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਤੁਸੀਂ ਦੇਖ ਸਕਦੇ ਹੋ ਇਹਨੂੰ ਆਪਾਂ ਨੀਚੇ ਲਾ ਲਿਆ ਗੈਸ ਤੋਂ ਤੇ ਹੁਣ ਆਪਾਂ ਇੱਥੇ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ, ਤਾਂ ਕਿ ਆਪਣੀ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਕੇ ਆਵੇ। ਲਓ ਜੀ, ਬਹੁਤ ਜ਼ਿਆਦਾ ਵਧੀਆ ਕਰਾਰੀ ਤੇ ਮਸਾਲੇਦਾਰ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ, ਬਿਲਕੁਲ ਸੌਖੇ ਤਰੀਕੇ ਨਾਲ, ਕੋਈ ਜ਼ਿਆਦਾ ਆਪਣੀ ਦੀ ਮਿਹਨਤ ਨਹੀਂ ਹੈਗੀ। ਨਾਲ ਦੀ ਨਾਲ ਆਪਾਂ ਇੱਕ ਇੱਕ ਮਿੰਟ ਬਾਅਦ ਸਾਰਾ ਸਮਾਨ ਪਾਇਆ, ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਇਹਨੂੰ ਮੱਖਣ ਨਾਲ ਖਾਓ, ਚਾਹੇ ਇਹਨੂੰ ਖਾਓ ਤੁਸੀਂ ਦੇਸੀ ਘਿਓ ਪਾ ਕੇ, ਬਹੁਤ ਵਧੀਆ ਲੱਗਦੀ। ਜਿੰਨੀ ਇਹ ਦੇਖਣ ਨੂੰ ਵਧੀਆ ਲੱਗਦੀ ਆ, ਉਨੀ ਹੀ ਇਹ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣੀ ਆ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਈਏ। ਓਕੇ ਜੀ, thank you.